ਸਿਹਤ ਵਿਭਾਗ ਵੱਲੋਂ ਲਗਾਤਾਰ ਘਰ ਘਰ ਜਾ ਕੇ ਡੇਂਗੂ ਦੇ ਲਾਰਵੇ ਸੰਬੰਧੀ ਕੀਤੀ ਜਾ ਰਹੀ ਹੈ ਚੈਕਿੰਗ। ਡਾਕਟਰ ਊਸ਼ਾ ਗੋਇਲ ਵੱਲੋਂ ਦਿੱਤੀ ਗਈ ਜਾਣਕਾਰੀ। ਕਿਹਾ, ਸਿਰਫ ਜਨਵਰੀ ਤੋਂ ਲੈ ਕੇ ਹੁਣ ਤੱਕ ਸਿਰਫ 9 ਕੇਸ ਹੀ ਆਏ ਨੇ ਹੁਣ ਤੱਕ ਡੇਂਗੂ ਦੇ ਪੋਜ਼ੀਟਿਵ। ਬਠਿੰਡਾ ਦੇ ਲਈ ਹੈ ਇਹ ਚੰਗੀ ਖਬਰ। ਦੱਸ ਦਈਏ ਕਿ ਬਾਰਿਸ਼ਾਂ ਦੇ ਦਿਨਾਂ ਦੇ ਵਿੱਚ ਡੇਂਗੂ ਦਾ ਵਧਣਾ ਸੁਭਾਵਿਕ ਹੋ ਜਾਂਦਾ ਹੈ ਅਤੇ ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਜਿਹੜੇ ਡੇਂਗੂ ਦੇ ਕੇਸ ਨੇ, ਉਹ ਬਹੁਤ ਘੱਟ ਆਏ ਨੇ। ਜੇ ਗੱਲ ਕਰੀਏ ਤਾਂ ਇਸ ਵਾਰੀ ਸਿਰਫ ਜਨਵਰੀ ਤੋਂ ਲੈ ਕੇ ਹੁਣ ਤੱਕ ਸਿਰਫ 9 ਕੇਸ ਹੀ ਡੇਂਗੂ ਦੇ ਪੋਜ਼ੀਟਿਵ ਆਏ ਹਨ, ਕਿਉਂਕਿ ਸਿਹਤ ਵਿਭਾਗ ਜਿਹੜਾ ਹੁਣ ਸਿਹਤ ਵਿਭਾਗ ਹੈ, ਉਹ ਲਗਾਤਾਰ ਸਤਰਕ ਦਿਖਾਈ ਦੇ ਰਿਹਾ ਅਤੇ ਲੋਕਾਂ ਦੇ ਘਰ ਘਰ ਜਾ ਕੇ ਇਹਨਾਂ ਵੱਲੋਂ ਜਿਹੜੀ ਹੈ ਉਹ ਡੇਂਗੂ ਦੇ ਲਾਰਵੇ ਦੀ ਚੈਕਿੰਗ ਕੀਤੀ ਜਾ ਰਹੀ, ਕਿਉਂਕਿ ਬਰਸਾਤਾਂ ਦੇ ਦਿਨਾਂ ਦੇ ਵਿੱਚ ਜਿੱਥੇ ਵੀ ਪਾਣੀ ਖੜ੍ਹਾ ਹੋ ਜਾਂਦਾ ਹੈ ਅਤੇ ਉੱਥੇ ਹੀ ਡੇਂਗੂ ਦਾ ਲਾਰਵਾ ਜਿਹੜਾ ਉਹ ਪੈਦਾ ਹੋ ਜਾਂਦਾ ਅਤੇ ਫਿਰ ਡੇਂਗੂ ਦਾ ਮੱਛਰ ਜਦੋਂ ਆਉਂਦਾ ਤਾਂ ਜਦੋਂ ਇਹ ਡੇਂਗੂ ਦਾ ਮੱਛਰ ਕੱਟਦਾ, ਲੋਕਾਂ ਨੂੰ ਡੇਂਗੂ ਹੋ ਜਾਂਦਾ, ਜਿਸ ਦੇ ਨਾਲ ਇਹ ਜਿਹੜਾ ਹੈ ਅੱਗੇ ਅੱਗੇ ਫੈਲਦਾ ਰਹਿੰਦਾ ਹੈ। ਪਰ ਇਸ ਵਾਰ ਜਿਹੜਾ ਡੇਂਗੂ ਦੇ ਲਈ ਜੇ ਆਪਾਂ ਗੱਲ ਕਰੀਏ, ਬਠਿੰਡਾ ਸ਼ਹਿਰ ਦੇ ਲਈ, ਬਠਿੰਡਾ ਵਾਸੀਆਂ ਦੇ ਲਈ, ਬਠਿੰਡਾ ਜ਼ਿਲ੍ਹੇ ਦੇ ਲਈ ਇਹ ਚੰਗੀ ਖਬਰ ਹੈ ਕਿ ਡੇਂਗੂ ਦਾ ਜਿਹੜਾ ਐਤਕੀਂ ਵਾਧਾ ਨਹੀਂ ਹੋਇਆ, ਕਿਉਂਕਿ ਸਿਹਤ ਵਿਭਾਗ ਵੱਲੋਂ ਲਗਾਤਾਰ ਇਸ ਦੀ ਜਿਹੜੀ ਹੈ ਉਹ ਚੈਕਿੰਗ ਕੀਤੀ ਜਾ ਰਹੀ। ਨਾਲ ਨਾਲ ਉਹਨਾਂ ਵੱਲੋਂ ਲੋਕਾਂ ਨੂੰ ਵੀ ਅਪੀਲ ਕੀਤੀ ਹੈ, ਕਿਤੇ ਵੀ ਸਾਫ਼ ਪਾਣੀ ਨਾ ਖੜ੍ਹਾ ਹੋਣ ਦਿਓ, ਤਾਂ ਜੋ ਡੇਂਗੂ ਦਾ ਲਾਰਵਾ ਉੱਥੇ ਪੈਦਾ ਹੋ ਜਾਵੇ। ਅਤੇ ਉਹਨਾਂ ਨਾਲ ਇਹ ਵੀ ਕਿਹਾ ਕਿ ਅਗਰ ਤੁਹਾਡੇ ਘਰ ਦੇ ਵਿੱਚ ਡੇਂਗੂ ਦਾ ਲਾਰਵਾ ਮਿਲਦਾ ਹੈ ਤਾਂ ਨਗਰ ਨਿਗਮ ਤੁਹਾਨੂੰ ਇਸ ਦੇ ਨਾਲ 500 ਰੁਪਏ ਜੁਰਮਾਨਾ ਕਰ ਸਕਦਾ ਹੈ ਅਤੇ ਅਗਰ ਕਿਸੇ ਵੀ ਸਰਕਾਰੀ ਤੰਤਰ ਦੇ ਵਿੱਚ ਕਿਤੇ ਵੀ ਅਗਰ ਡੇਂਗੂ ਦਾ ਲਾਰਵਾ ਮਿਲਦਾ ਤਾਂ ਉੱਥੋਂ ਦੇ ਮੁਖੀ ਨੂੰ 11,000 ਰੁਪਏ ਜੁਰਮਾਨਾ ਜਿਹੜਾ ਉਹ ਹੋ ਜਾਵੇਗਾ। ਅਸੀਂ ਦਿਖਾ ਰਹੇ ਹਾਂ, ਸਿਹਤ ਵਿਭਾਗ ਵੱਲੋਂ ਫਿਰ ਵੀ ਜਿਹੜੇ ਨੇ ਆਪਣੇ ਪ੍ਰਬੰਧ ਨੇ ਉਹ ਪੂਰੇ ਕੀਤੇ ਹੋਏ ਨੇ, ਲੇਕਿਨ ਇਹਨਾਂ ਨੇ ਵਾਰ-ਵਾਰ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਕਿਤੇ ਵੀ ਸਾਫ਼ ਪਾਣੀ ਜਿਹੜਾ ਉਹ ਖੜ੍ਹਾ ਨਾ ਹੋਣ ਦਿਓ, ਤਾਂ ਜੋ ਡੇਂਗੂ ਜਿਹੜਾ ਉਹ ਅੱਗੇ ਫੈਲ ਸਕੇ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਊਸ਼ਾ ਗੋਇਲ ਇਸ ਮਾਮਲੇ ਨੂੰ ਲੈ ਕੇ।
ਡਾਕਟਰ ਸਾਹਿਬ, ਗੁੱਡ ਨੇਮ ਤੁਹਾਡਾ?
ਮੈਂ ਡਾਕਟਰ ਊਸ਼ਾ ਗੋਇਲ, ਜ਼ਿਲ੍ਹਾ ਸਿਹਤ ਅਫਸਰ ਬਠਿੰਡਾ।
ਡਾਕਟਰ ਸਾਹਿਬ, ਕੀ ਸਥਿਤੀ ਹੈ ਡੇਂਗੂ ਦੀ, ਕਿੰਨੇ ਪੋਜ਼ਿਟਿਵ ਨੇ ਔਰ ਕੀ ਉਮੀਦ ਕਰਦੇ ਹੋ, ਕਿਸ ਤਰ੍ਹਾਂ ਦਾ ਰਹੇਗਾ ਸੀਜ਼ਨ ਇਸ ਵਾਰ?
ਦੇਖੋ ਜੀ, ਹਾਲੇ ਤੱਕ ਜੇ ਲੱਗੀਏ ਤਾਂ 8 ਮਹੀਨੇ ਤੱਕ, 7 ਮਹੀਨੇ ਨਿਕਲ ਗਏ, 8ਵਾਂ ਸ਼ੁਰੂ ਹੋ ਗਿਆ, ਸਿਰਫ 9 ਪੋਜ਼ਿਟਿਵ ਨੇ ਅੱਜ ਦੀ ਡੇਟ ਤੱਕ। ਤੇ ਹੁਣ ਕਾਫੀ ਦਿਨਾਂ ਤੋਂ ਨਹੀਂ ਆਏ ਪੋਜ਼ਿਟਿਵ, ਪਰ ਮੈਂ ਇੰਨਾ ਕਹਿ ਰਹੀ ਹਾਂ ਕਿ ਬਾਰਿਸ਼ ਰੁਕ ਰੁਕ ਕੇ ਪੈ ਰਹੀ ਹੈ, ਉਮਸ ਭਰਿਆ ਮੌਸਮ ਹੈ ਤੇ ਜਿਹੜਾ ਤਾਪਮਾਨ ਹੈ 34-35 ਡਿਗਰੀ ਦੇ ਨੇੜੇ ਤੇੜੇ ਹੈ। ਇਹ ਬਹੁਤ ਵਧੀਆ ਤਾਪਮਾਨ ਹੁੰਦਾ ਮੱਛਰ ਪਨਪਣ ਵਾਸਤੇ ਤੇ ਲਾਰਵਾ ਬਰੀਡ ਹੋਣ ਵਾਸਤੇ। ਨਾਗਰਿਕਾਂ ਨੂੰ, ਸ਼ਹਿਰ ਵਾਸੀਆਂ ਨੂੰ ਇੱਕੋ ਹੀ ਅਪੀਲ ਹੈ ਕਿ ਸਾਫ਼ ਪਾਣੀ ਕਿਸੇ ਚੀਜ਼ 'ਚ, ਚਾਹੇ ਉਹ ਕਬਾੜ ਹੈ, ਪੋਲੀਥੀਨ ਹੈ, ਡਿਸਪੋਜ਼ੇਬਲ ਹੈ, ਉਹਦੇ 'ਚ ਇਕੱਠਾ ਨਾ ਹੋਣ ਦਿਓ। ਤੇ ਸਭ ਤੋਂ ਜ਼ਰੂਰੀ, ਜੇ ਸਾਰੇ ਕਲੋਨੀ ਵਾਲੇ, ਸੁਸਾਇਟੀ ਵਾਲੇ, ਮੁਹੱਲੇ ਵਾਲੇ, ਗਲੀਆਂ ਵਾਲੇ ਇੱਕ ਸ਼ਨੀਵਾਰ ਤੇ ਇਤਵਾਰ ਨੂੰ ਇੱਕ ਸਫਾਈ ਮੁਹਿੰਮ ਚਲਾ ਲਓ। ਸਫਾਈ ਮੁਹਿੰਮ ਦਾ ਮਤਲਬ ਹੈ ਵੀ ਆਪਾਂ ਆਪਣਾ ਛੱਤ, ਆਲਾ ਦੁਆਲਾ, ਖਾਲੀ ਪਲਾਟ, ਬਾਊਂਡਰੀ ਵਾਲ ਤੋਂ ਬਾਹਰ, ਗਲੀ ਮੁਹੱਲਾ, ਸੁਸਾਇਟੀ ਵਿੱਚ ਸਫਾਈ ਕਰਕੇ ਕਬਾੜ ਚੁੱਕ ਦਈਏ। ਤਾਂ ਯਾਦ ਰੱਖਿਓ ਮੇਰੀ ਗੱਲ, ਇਹ ਜਿਹੜੀ ਮੁਹਿੰਮ ਸਰਕਾਰ ਨੇ ਹਰ ਸ਼ੁੱਕਰਵਾਰ ਡੇਂਗੀ ਤੇ ਵਾਰ ਚਲਾਈ ਹੈ, ਜੇ ਨਾਗਰਿਕ ਇਹ ਸ਼ਨੀਵਾਰ ਇਤਵਾਰ ਨੂੰ, ਕਿਉਂਕਿ ਸਾਰਿਆਂ ਨੂੰ ਛੁੱਟੀ ਹੁੰਦੀ ਹੈ, ਘਰ ਹੁੰਦੇ ਆ, ਹਰ ਕਾਲੋਨੀ ਮੁਹੱਲੇ ਨੂੰ ਸਾਫ਼ ਕਰ ਲੈਣ, ਤਾਂ ਤੁਸੀਂ ਯਾਦ ਰੱਖੋਗੇ ਲਾਰਵਾ ਤੁਸੀਂ ਆਪ ਦੇਖੋਗੇ ਕਿ ਪੈਦਾ ਹੀ ਨਹੀਂ ਹੋਏਗਾ।
ਲਾਸਟ ਸਵਾਲ ਮੇਰਾ, ਸ਼ਾਰਟਲੀ ਦੱਸਿਓ ਕਿੰਨੀਆਂ ਟੀਮਸ ਨੇ ਔਰ ਕਿਸ ਤਰ੍ਹਾਂ ਦਾ ਫਾਈਨ ਕੀਤਾ ਜਾ ਰਿਹਾ ਨਗਰ ਨਿਗਮ ਵੱਲੋਂ?
ਸਾਡੇ ਕੋਲ ਸ਼ਹਿਰੀ ਬਠਿੰਡਾ ਵਿੱਚ 16 ਟੀਮਾਂ ਨੇ। ਸੋ ਇਹਨਾਂ ਵਿੱਚ ਸਾਡੇ ਐਸਆਈ, ਵਰਕਰ, ਬਰੀਡਿੰਗ ਚੈਕਰ ਤੇ ਕਮੇਟੀ ਵੱਲੋਂ, ਕਾਰਪੋਰੇਸ਼ਨ ਵੱਲੋਂ ਸਾਨੂੰ ਫੌਗਿੰਗ ਵਾਲੇ ਮਿਲਦੇ ਨੇ। ਤੇ ਜਿੱਥੇ ਜਿੱਥੇ ਲਾਰਵਾ ਮਿਲਦਾ ਹੈ, ਜੇ ਕਿਸੇ ਦੇ ਘਰ 'ਚ ਲਾਰਵਾ ਮਿਲਦਾ, ਉਹਦੀ ਰਿਪੋਰਟ ਅਸੀਂ ਕਾਰਪੋਰੇਸ਼ਨ ਨੂੰ ਭੇਜਦੇ ਹਾਂ ਤੇ ਕਾਰਪੋਰੇਸ਼ਨ ਉਹਦਾ 500 ਰੁਪਏ ਚਲਾਨ ਕਰਦੀ ਹੈ। ਪਰ ਜੇ ਕਿਸੇ ਸੰਸਥਾ 'ਚ ਮਿਲਦਾ ਹੈ ਤਾਂ ਚਾਹੇ ਉਹ ਕੋਈ ਵੀ ਸੰਸਥਾ ਹੋਵੇ, ਉਹ ਤਾਂ ਉੱਥੋਂ ਦੇ ਜਿਹੜਾ ਇੰਚਾਰਜ ਜਾਂ ਮੁਖੀ ਹੈ, ਉਹਨੂੰ 11,000 ਦਾ ਫਾਈਨ ਹੁੰਦਾ।